ਕਿੱਡਾ ਵੱਡਾ ਰਾਜਾ ਸੀ ਇੱਕ ਬੀਬੀ ਨਾ ਲੋਹੇ ਦਾ ਤਵਾ ਲੈ ਕੇ ਨਾ ਉਹਦੇ ਪੈਰਾਂ ਨਾਲ ਘਸਾਵੇ ਕਹਿੰਦਾ ਬੁੱਢੀ ਮਾਈ ਇਹ ਕੀ ਕਰਦੀ ਐ ਮਾਂ ਪੈਰਾਂ ਨੂੰ ਤੇ ਮੈਂ ਤੇਰੇ ਹੱਥ ਲਾਵਾਂ ਕੋ ਮੇਰੀ ਮਾਂ ਕਹਿੰਦੀ ਰਾਜਾ ਮੈਂ ਸੁਣਿਆ ਤੂੰ ਪਾਰਸ ਐ ਜਿਹੜਾ ਤੇਰੇ ਨਾਲ ਛੂ ਜਾਂਦਾ ਐ ਸੋਨਾ ਬਣ ਜਾਂਦਾ ਐ ਖੇੜੇ ਵਿੱਚ ਆਇਆ ਰਾਜਾ ਕਹਿੰਦਾ ਉਹ ਬੁੱਢੀ ਮਾਈ ਦਾ ਤਵਾ ਤੋਲੋ ਇਸ ਲੋਹੇ ਦੇ ਤਵੇ ਦੇ ਬਦਲੇ ਸੋਨਾ ਭਰ ਕੇ ਦੇ ਦਿਓ ਇਨੀ ਪੂਰਾ ਭਰਕੇ ਦੇ ਦਿਓ ਇਸ ਨੂੰ ਇਹ ਹੈ ਹਲੇਮੀ ਰਾਜ ਇਹ ਹੈ ਖਾਲਸੇ ਦਾ ਰਾਜ ਖਾਲਸੇ ਦਾ ਰਾਜ ਕੋਈ ਰਾਈਫਲਾ ਦਾ ਰਾਜ ਨਹੀਂ ਕੋਈ ਹਤਵਾਦ ਦਾ ਰਾਜ ਨਹੀਂ ਇਹ ਲੋਕ ਬਦਨਾਮ ਕਰ ਰਹੇ ਨੇ ਭਾਰਤ ਵਰਸ਼ ਦੇ ਕਾਨੂੰਨ ਥਲੇ ਜਿੱਥੇ ਭਾਰਤ ਦੇ ਕਿਸਾਨ ਦਬੇ ਗਏ ਅੱਜ ਪੰਜਾਬ ਦੇ ਸਿੱਖਾਂ ਆਵਾਜ਼ ਉਠਾਈ ਤੇ ਸਾਡੇ ਹਿੰਦੂ ਵੀਰ ਰਾਜਸਥਾਨ ਦੇ ਨੇ ਚਾਹੇ ਮੁਸਲਮਾਨ ਵੀਰ ਚਾਹੇ ਈਸਾਈ ਨੇ ਬਿਹਾਰ ਦੇ ਨੇ ਜੂਪੀ ਦੇ ਨੇ ਹਰਿਆਣੇ ਦੇ ਨੇ ਸਾਰੇ ਨਾਲ ਚੱਲ ਪਏ ਨੇ ਇਹ ਲਹਿਰ ਭਾਰਤਵਰਸ਼ ਦੇ ਕਿਸਾਨਾਂ ਦੀ ਲਹਿਰ ਬਣ ਗਈ ਹੈ ਇੱਕ ਧਰਮ ਦੀ ਨਹੀਂ ਜੇ ਰਾਜਾ ਰਣਜੀਤ ਸਿੰਘ ਬਾਗ ਰਾਜ ਕਰਨਾ ਹੈ ਤੇ ਉਹਦਾ ਜੀਵਨ ਪੜੋ ਅੱਜ ਦੇ ਹੁਕਮਰਾਨੋਂ ਖਾਲਸੇ ਦਾ ਰਾਜ ਸੀ ਸਭ ਸੁਖਾਲੀ ਵੁਠੀਆਂ ਇਹੋ ਹੋਵਾ ਹਲੇਮੀ ਰਾਜ ਜਿਉ ਹਲੇਮੀ ਰਾਜ ਜਿੱਥੇ ਸਾਰੇ ਧਰਮਾਂ ਦੇ ਲੋਕ ਖੁਸ਼ ਰਹਿਣ ਇਹ ਖਾਲਸੇ ਦਾ ਰਾਜ ਸੀ ਜੇ ਰਾਜ ਕਰਨਾ ਹੈ ਤੇ ਖਾਲਸਿਆਂ ਵਾਂਗ ਕਰੋ ਅਸੀਂ ਇਕੱਲਾ ਰਾਜ ਕੁਰਸੀ ਤੇ ਹੀ ਨਹੀਂ ਕੀਤਾ ਲੋਕਾਂ ਦੇ ਦਿਲਾਂ ਵਿੱਚ ਵੀ ਸਾਡੇ ਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੈ